News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਖਾੜਕੂਵਾਦ ਦੇ ਦੌਰ ਦੇ ਦੌਰਾਨ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਹੋਏ ਤੇ ਅੱਜ ਵੀ ਬਹੁਤ ਸਾਰੇ ਪਰਿਵਾਰ ਉਸ ਵੇਲੇ ਦਾ ਇਨਸਾਫ ਉਡੀਕ ਰਹੇ ਨੇ, ਪਰ ਅੱਜ ਬੱਤੀ ਸਾਲ ਬਾਅਦ ਕੁਝ ਪਰਿਵਾਰਾਂ ਨੂੰ ਇਨਸਾਫ ਮਿਲਿਆ ਹੈ, ਜਦੋਂ ਮੋਹਾਲੀ ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਪੰਜ ਉਸ ਵੇਲੇ ਦੇ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਸ ਵੇਲੇ ਦੇ SSP, DSP, ਇੰਸਪੈਕਟਰ ਸਮੇਤ ਪੰਜ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿਨ੍ਹਾਂ ਤੇ ਇਲਜ਼ਾਮ ਨੇ ਕਿ ਉਹਨਾਂ ਨੇ ਫਰਜ਼ੀ Encounter ਕੀਤਾ ਸੀ, ਝੂਠਾ ਪੁਲਿਸ ਮੁਕਾਬਲਾ ਕੀਤਾ ਸੀ। ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ, Tarn Taran ਦਾ ਇਹ ਮਾਮਲਾ, ਦੋ ਝੂਠੇ ਪੁਲਿਸ ਮੁਕਾਬਲੇ ਕੀਤੇ ਗਏ, ਜਿਸ ਦੇ ਵਿੱਚ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਬੱਤੀ ਸਾਲਾਂ ਬਾਅਦ ਪੀੜਤਾਂ ਦੇ ਜ਼ਖਮਾਂ ਤੇ ਮਰਹਮ ਲੱਗੀ ਹੈ, ਉਹਨਾਂ ਨੂੰ ਇਨਸਾਫ ਮਿਲਿਆ ਏ। ਬਹੁਤ ਲੰਮੀ ਕਾਨੂੰਨੀ ਲੜਾਈ ਲੜਨੀ ਪਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦਸ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ, ਦਸ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਗਿਆ ਸੀ, ਪਰ ਪੰਜ ਦੀ ਤਾਂ ਕੇਸ ਦੇ ਟ੍ਰਾਇਲ ਦੇ ਦੌਰਾਨ ਹੀ ਮੌਤ ਹੋ ਗਈ ਤੇ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਅੱਜ ਸਜ਼ਾ ਹੋਈ ਹੈ, ਉਹ ਵੀ ਆਪਣੀ ਪੂਰੀ ਪੂਰੀ ਸੇਵਾ ਕਰਕੇ ਕਹਿ ਸਕਦੇ ਹਾਂ ਜਾਂ ਸਰਵਿਸ ਤੋਂ ਬਾਅਦ ਰਿਟਾਇਰ ਹੋ ਚੁੱਕੇ ਨੇ। SSP ਸੀ ਉਸ ਵੇਲੇ, DSP ਸੀ ਉਸ ਵੇਲੇ, ਇੰਸਪੈਕਟਰ ਸੀ ਉਸ ਵੇਲੇ, ਪੁਲਿਸ ਮੁਲਾਜ਼ਮ ਸੀ ਪੰਜ, ਤੇ ਜਿਨ੍ਹਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰਿਆ ਗਿਆ ਸੀ ਉਹਨਾਂ ਦੇ ਵਿੱਚ ਵੀ ਪੁਲਿਸ ਮੁਲਾਜ਼ਮ ਸੀ ਜਿਹੜੇ ਉਸ ਵੇਲੇ ਹੋਮਗਾਰਡ ਕਹਿ ਕੇ ਭਰਤੀ ਕੀਤੇ ਗਏ ਸੀ, ਐਸਪੀਓ ਸੀ, ਸਪੈਸ਼ਲ ਪੁਲਿਸ ਆਫੀਸਰ। Tarn Taran ਦਾ ਇਹ ਮਾਮਲਾ ਜਿੱਥੇ ਦੋ ਥਾਣਿਆਂ ਦੇ ਅੰਤਰਗਤ ਦੋ ਝੂਠੇ ਪੁਲਿਸ ਮੁਕਾਬਲੇ ਉੱਨੀ ਸੌ ਤਰਾਨਵੇਂ ਦੇ ਵਿੱਚ ਕੀਤੇ ਗਏ। ਬਾਅਦ ਦੇ ਵਿੱਚ ਪੋਸਟਮਾਰਟਮ ਰਿਪੋਰਟਸ ਆਈਆਂ, ਫੋਰੈਂਸਿਕ ਰਿਪੋਰਟਸ ਆਈਆਂ, ਜਿਸ ਦੇ ਵਿੱਚ ਇਹ ਸਪਸ਼ਟ ਹੋਇਆ ਕਿ ਇਹ ਝੂਠਾ ਪੁਲਿਸ ਮੁਕਾਬਲਾ ਸੀ, ਕਿਉਂਕਿ ਜਿਸ ਢੰਗ ਦੇ ਨਾਲ ਉਹਨਾਂ ਨੂੰ ਜਬਰਨ ਚੁੱਕਿਆ ਗਿਆ ਘਰ ਤੋਂ ਤੇ ਉਸ ਮਾਮਲੇ ਦੇ ਵਿੱਚ ਜਿਸ ਢੰਗ ਦੇ ਨਾਲ ਉੱਥੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਦਿਖਾਇਆ ਗਿਆ, ਉਹਨਾਂ ਤੇ ਤਸ਼ੱਦਦ ਢਾਇਆ ਗਿਆ। ਦਰਅਸਲ ਇਹ ਮੋਹਾਲੀ ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਦੇ ਵਿੱਚ ਉਸ ਵੇਲੇ ਦੇ ਤਤਕਾਲੀਨ SSP, DSP, ਇੰਸਪੈਕਟਰ ਸਮੇਤ ਪੰਜ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਨਾਲ ਹੀ ਚਾਰ ਚਾਰ ਲੱਖ ਰੁਪਏ ਦਾ ਜੁਰਮਾਨਾ ਵੀ ਲਾਇਆ ਗਿਆ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਬੜੀ ਲੰਮੀ ਕਾਰਵਾਈ ਚੱਲੀ। ਉੱਨੀ ਸੌ ਤਰਾਨਵੇਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਸੀ, ਉਸ ਦੌਰਾਨ ਇਹ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ ਸੀ ਤੇ ਜਿਹੜੇ ਇਸ ਵੇਲੇ ਅੱਜ ਸਜ਼ਾ ਸੁਣਾਈ ਗਈ ਹੈ ਰਿਟਾਇਰਡ SSP, DSP, ਉਸ ਦੇ ਵਿੱਚ S S P Bhupinderjit Singh, D S P Davinder Singh, inspector Suba Singh, A S I Gulbarg Singh, A S I Raghbir Singh ਸ਼ਾਮਲ ਹੈ। ਤੇ ਹਾਲਾਂਕਿ ਕੁੱਲ ਦਸ ਪੁਲਿਸ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਸਨ, ਨਾਮਜ਼ਦ ਕੀਤੇ ਗਏ ਸਨ, ਪਰ ਟ੍ਰਾਇਲ ਦੇ ਦੌਰਾਨ ਪੰਜ ਮੁਲਾਜ਼ਮਾਂ ਦੀ ਮੌਤ ਹੋ ਗਈ ਅਤੇ ਇਸ ਫਰਜ਼ੀ Encounter ਦੇ ਵਿੱਚ ਚਾਰ ਐਸਪੀਓ ਜਿਹੜੇ ਪੁਲਿਸ ਦੇ ਹੀ ਮੁਲਾਜ਼ਮ ਸੀ, ਹੋਮਗਾਰਡ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ ਸੀ। ਇਲਜ਼ਾਮ ਇਹ ਲਾਇਆ ਗਿਆ ਕਿ ਇਹ ਫਰਾਰ ਹੋ ਗਏ ਨੇ ਹਥਿਆਰਾਂ ਸਮੇਤ, ਜਿਸ ਤੋਂ ਬਾਅਦ ਇਹਨਾਂ ਨੂੰ ਫਰਜ਼ੀ Encounter ਦੇ ਵਿੱਚ ਦਿਖਾਇਆ ਗਿਆ। ਉੱਨੀ ਸੌ ਤਰਾਨਵੇਂ ਦੇ ਵਿੱਚ ਇਹ Fake Encounter ਹੋਇਆ ਤੇ ਉਸ ਮਾਮਲੇ ਦੇ ਵਿੱਚ ਅੱਜ ਸਜ਼ਾ ਸੁਣਾਈ ਗਈ ਹੈ। ਮੁਹਾਲੀ ਕੋਰਟ ਦੇ ਵੱਲੋਂ ਇੱਕ ਇਤਿਹਾਸਿਕ ਫੈਸਲਾ ਸੁਣਾਇਆ ਗਿਆ ਹੈ। Fake Encounter ਦੇ ਮਾਮਲੇ ਦੇ ਵਿੱਚ ਪੰਜ ਤਤਕਾਲੀ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾਈ ਗਈ ਹੈ। ਉਸ ਵੇਲੇ S S P Bhupinderjit Singh, retired D S P Davinder Singh, retired inspector Suba Singh, retired ਥਾਣੇਦਾਰ ਗੁਲਬਰਗ ਸਿੰਘ ਤੇ ਰਿਟਾਇਰਡ ਥਾਣੇਦਾਰ ਰਘਬੀਰ ਸਿੰਘ ਨੂੰ ਉਮਰ ਕੈਦ ਦੇ ਨਾਲ ਨਾਲ ਚਾਰ ਲੱਖ ਰੁਪਏ ਦਾ ਜੁਰਮਾਨਾ ਵੀ ਲਾਇਆ ਗਿਆ ਹੈ। ਹਾਲਾਂਕਿ ਪਰਿਵਾਰਾਂ ਦਾ ਕਹਿਣਾ ਹੈ ਕਿ ਲੰਮਾ ਜ਼ਰੂਰ ਹੈ ਇੰਤਜ਼ਾਰ ਉਹਨਾਂ ਨੂੰ ਕਰਨਾ ਪਿਆ, ਪਰ ਜ਼ਰੂਰ ਉਹਨਾਂ ਨੂੰ ਇਨਸਾਫ ਮਿਲਿਆ ਹੈ। ਤੇਤੀ ਸਾਲ ਬਾਅਦ ਹੀ ਸਹੀ, ਬੱਤੀ ਤੋਂ ਤੇਤੀ ਸਾਲ ਲੱਗ ਗਏ ਇਸ ਇਨਸਾਫ ਦੀ ਉਡੀਕ ਦੇ ਵਿੱਚ। Tarn Taran ਦਾ ਥਾਣਾ ਵੈਰੋਵਾਲ ਤੇ ਥਾਣਾ ਸਰਹਾਲੀ, ਜਿੱਥੇ ਇਹ ਦੋ ਫਰਜ਼ੀ ਪੁਲਿਸ Encounter ਹੋਏ ਸੀ, ਜਿਸ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਇਹੀ ਨਹੀਂ, ਇਹ ਕਹਿ ਕੇ ਇਹਨਾਂ ਲਾਸ਼ਾਂ ਦਾ ਸੰਸਕਾਰ ਕਰ ਦਿੱਤਾ ਗਿਆ ਸੀ ਕਿ ਇਹ ਲਾਵਾਰਿਸ ਲਾਸ਼ਾਂ ਨੇ, ਇਹ ਅਣਪਛਾਤੀਆਂ ਲਾਸ਼ਾਂ ਨੇ, ਜਿਸ ਦੇ ਵਿੱਚ ਬਲਕਾਰ ਸਿੰਘ, ਸ਼ਿੰਦਾ ਸਿੰਘ, ਦੇਸਾ ਸਿੰਘ ਅਤੇ ਸੁਖਦੇਵ ਸਿੰਘ ਸ਼ਾਮਲ ਸੀ, ਸਰਬਜੀਤ ਸਿੰਘ ਸ਼ਾਮਲ ਸੀ। ਤੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਇਸ ਮਾਮਲੇ ਦੇ ਵਿੱਚ ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਕੇਸ ਨੂੰ ਸੀਬੀਆਈ ਨੂੰ ਸੌਂਪਿਆ ਗਿਆ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮਾਂ ਸਮੇਤ ਸੱਤ ਨੌਜਵਾਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਹਿਰਾਸਤ 'ਚ ਰੱਖ ਕੇ ਇਹਨਾਂ ਦਾ Fake Encounter ਕੀਤਾ ਗਿਆ, ਲਾਸ਼ਾਂ ਨੂੰ ਅਣਪਛਾਤਾ ਦੱਸ ਕੇ ਇਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਹੁਣ ਪੀੜਤਾਂ ਨੂੰ ਅੱਜ ਜਾ ਕੇ ਕਿਤੇ ਇਸ ਮਾਮਲੇ ਦੇ ਵਿੱਚ ਇਨਸਾਫ ਮਿਲਿਆ ਹੈ। ਤੇ ਜਿਹੜੇ ਸੱਤ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਐਸਪੀਓ ਸ਼ਿੰਦਰ ਸਿੰਘ ਯਾਨੀ ਕਿ special police officer, S P O Desa Singh, S P O Sukhdev Singh ਸ਼ਾਮਲ ਸੀ, ਦਲਜੀਤ ਸਿੰਘ, ਬਲਕਾਰ ਸਿੰਘ, ਸਰਬਜੀਤ ਸਿੰਘ, ਹਰਵਿੰਦਰ ਸਿੰਘ, ਸੱਤ ਲੋਕਾਂ ਦਾ Encounter ਕੀਤਾ ਗਿਆ, ਜਿਸ ਦੇ ਵਿੱਚੋਂ ਚਾਰ ਪੁਲਿਸ ਵਾਲੇ ਹੀ ਸੀ। ਤਾਂ ਕਿਵੇਂ ਉਸ ਵੇਲੇ ਤਰੱਕੀਆਂ ਲੈਣ ਦੇ ਲਈ, ਉਸ ਵੇਲੇ ਸਟਾਰ ਲਵਾਉਣ ਦੇ ਲਈ ਖਾੜਕੂਵਾਦ ਦੇ ਦੌਰਾਨ ਆਪਣੇ ਹੀ ਸਾਥੀਆਂ ਦਾ ਫਰਜ਼ੀ Encounter ਕੀਤਾ ਗਿਆ ਪੁਲਿਸ ਅਧਿਕਾਰੀਆਂ ਦੇ ਵੱਲੋਂ। ਉਸ ਵੇਲੇ ਦੇ SSP, DSP, inspector, ASI ਸਾਰੇ ਮਿਲਿਆ ਮਿਲ ਗਏ ਤੇ ਉਹਨਾਂ ਦੇ ਵੱਲੋਂ ਸੱਤ ਲੋਕਾਂ ਨੂੰ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਚਾਰ ਤਾਂ ਪੁਲਿਸ ਵਿਭਾਗ ਦੇ ਨਾਲ ਸੰਬੰਧਿਤ ਸੀ, ਐਸਪੀਓ ਸੀ ਜਿਹੜੇ ਉਸ ਵੇਲੇ ਹੋਮਗਾਰਡ ਦੇ ਵਿੱਚ ਤਾਇਨਾਤ ਸੀ, ਉਹਨਾਂ ਨੂੰ ਸਪੈਸ਼ਲ ਪੁਲਿਸ ਆਫੀਸਰ ਕਿਹਾ ਜਾਂਦਾ ਸੀ ਐਸਪੀਓ, ਤੇ ਉਹਨਾਂ ਦਾ ਹੀ ਫਰਜ਼ੀ ਮੁਕਾਬਲਾ ਬਣਾ ਦਿੱਤਾ ਗਿਆ। ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ ਤੇ ਦੋ ਹਜ਼ਾਰ ਪੱਚੀ ਆ ਗਿਆ, ਅੱਜ ਜਾ ਕੇ ਜ਼ਖਮਾਂ ਤੇ ਮਰਹਮ ਲੱਗੀ ਹੈ, ਇਨਸਾਫ ਮਿਲਿਆ ਹੈ ਪੀੜਤ ਪਰਿਵਾਰਾਂ ਨੂੰ, ਪਰ ਇੱਕ ਲੰਮੀ ਕਾਨੂੰਨੀ ਲੜਾਈ ਲੜਨੀ ਪਈ, ਜਿਸ ਤੋਂ ਬਾਅਦ ਜਾ ਕੇ ਅੱਜ ਪਰਿਵਾਰਾਂ ਦੇ ਜ਼ਖਮਾਂ ਤੇ ਮਰਹਮ ਲੱਗੀ ਹੈ, ਪਰ ਉਹਨਾਂ ਦੇ ਜੀ ਜਿਹੜੇ ਚਲੇ ਗਏ ਉਹ ਕਦੇ ਵਾਪਸ ਨਹੀਂ ਆਉਣੇ। ਤਾਂ ਖਾੜਕੂਵਾਦ ਸਮਾਪਤ ਹੋਏ ਨੂੰ ਤਾਂ ਭਾਵੇਂ ਬਹੁਤ ਦੇਰ ਹੋ ਗਈ ਆ ਪੰਜਾਬ ਦੇ ਵਿੱਚ, ਪਰ ਅੱਜ ਵੀ ਉਹ ਜ਼ਖਮ ਅੱਲੇ ਨੇ ਜਿਹੜੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਸ ਵੇਲੇ ਪੀੜਤਾਂ ਨੂੰ ਦਿੱਤੇ ਗਏ, ਉਹਨਾਂ ਦੇ ਪੁੱਤ, ਭਰਾ ਜਾਂ ਉਹਨਾਂ ਦੇ ਪਤੀਆਂ ਨੂੰ ਮਾਰ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ। ਕੀ ਕੁਝ ਕਹਿਣਾ ਸੀ ਇਸ ਮੌਕੇ ਪੀੜਤ ਪਰਿਵਾਰਾਂ ਦਾ, ਜਿਨ੍ਹਾਂ ਨੂੰ ਅੱਜ ਇਨਸਾਫ ਮਿਲਿਆ? ਉਹਨਾਂ ਦੇ ਵਕੀਲਾਂ ਦੇ ਵੱਲੋਂ ਲੰਮੀ ਲੜਾਈ ਲੜੀ ਗਈ, ਕੇਸ ਦੀ ਪੈਰਵੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਕੀ ਨਾਂ ਸੀ ਇਹਨਾਂ ਦਾ?
ਛਿੰਦਾ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਕਿਸ ਪੂਰੇ?
ਬਹੁਤ ਹੀ ਵਧੀਆ ਅੱਜ ਫੈਸਲਾ ਸੁਣਾਇਆ ਨੂੰ ਅਦਾਲਤ ਨੇ, ਸੀਬੀਆਈ ਸਾਹਿਬ ਨੇ। ਅਸੀਂ ਸੀਪੀ ਸਾਹਿਬ ਦਾ ਧੰਨਵਾਦ ਕਰਦੇ ਆ, ਜੱਜ ਸਾਹਿਬ ਦਾ ਧੰਨਵਾਦ ਕਰਦੇ, ਵਕੀਲ ਸਾਹਿਬਾਂ ਦਾ ਧੰਨਵਾਦ ਕਰਦੇ ਆ। ਇਹਨਾਂ ਨੇ ਜਿਹਨੇ ਦੋਸ਼ੀਆਂ ਨੂੰ ਸਖਤ ਤੋਂ ਸਜ਼ਾ ਦੇ ਕੇ ਉਮਰ ਭਰ ਦੀ ਉਮਰ ਭਰ ਕੈਦ ਕੀਤੀ ਹੈ ਤੇ ਨਾਲ ਜੁਰਮਾਨਾ ਵੀ ਕੀਤਾ। ਅਸੀਂ ਬਹੁਤ ਖੁਸ਼ ਹਾਂ ਇਹਨਾਂ ਦਾ, ਬਹੁਤ ਬਹੁਤ।
ਕਿਉਂਕਿ ਲੰਬਾ ਸਮਾਂ ਸਟਰਗਲ ਕੀਤਾ ਤੁਸੀਂ, ਬਹੁਤ ਲੰਬਾ ਸਟਰਗਲ ਕੀਤਾ।
ਹਾਂਜੀ, ਬਹੁਤ ਹੀ ਕੀਤਾ।
ਭਾਜੀ, ਤੁਸੀਂ ਵੀ ਭਰਾ ਸੀਗੇ?
ਹਾਂਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤੇ ਅੱਜ ਬਹੁਤ ਖੁਸ਼ ਹਾਂ ਵੀ ਜਿਹੜਾ ਬੱਤੀ ਸਾਲਾਂ ਬਾਅਦ ਉਮਰ ਭਰ ਦੀ ਇਹਨਾਂ ਨੂੰ ਸਜ਼ਾ ਸੁਣਾਈ ਗਈ ਆ, ਤੇ ਚਲੋ ਸਾਡੇ ਮਨ ਨੂੰ ਅੱਜ ਸ਼ਾਂਤੀ ਆਈ ਆ ਤੇ ਜਿਵੇਂ ਸਾਡੇ ਬੱਚੇ ਨੇ ਆਪਦੇ ਪਿਤਾ ਦੇ ਬਗੈਰੋਂ ਸਮਾਂ ਲੰਘਾਇਆ, ਇਹਨਾਂ ਦੇ ਬੱਚੇ ਵੀ ਗਾਂਹ ਆਉਣ ਵਾਲੇ ਵੀ ਜਿਹੜੇ ਸਮੇਂ 'ਚ ਵੀ ਇਦਾਂ ਹੀ ਵਿਛੋੜੇ ਤੋਂ ਰਹਿਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਬੱਚਿਆਂ ਤੋਂ ਬਗੈ- ਪਿਤਾ ਤੋਂ ਬਗੈਰ ਕਿੱਦਾਂ ਲੰਘਾ ਲੰਘਦਾ ਟਾਈਮ।
ਹੂੰ ਬਹੁਤ ਮੁਸ਼ਕਿਲ ਹੁੰਦੀ ਹੈ।
ਹਾਂਜੀ, ਬਹੁਤ ਮੁਸ਼ਕਲ ਹੁੰਦੀ ਹੈ। ਇਹਨਾਂ ਦੇ ਤੇ ਬੱਚੇ ਚਲੋ ਜਵਾਨ ਹੋਣਗੇ, ਇਹ ਦੇ ਬੱਚਾ ਜਿਹਨੇ ਆਪਦੇ ਪਿਓ ਦਾ ਮੂੰਹ ਨਹੀਂ ਵੇਖਿਆ, ਤੇ ਇਹਨਾਂ ਦੇ ਤੇ ਬੱਚੇ ਚੱਲ ਜਵਾਨ ਹੋ ਗਏ ਆ, ਤੇ ਇਹਨਾਂ ਦੇ ਵੀ ਗਾਂਹ ਬੱਚੇ ਇਦਾਂ ਹੀ ਤਰਸਦੇ ਰਹਿਣ।
ਕਿਉਂਕਿ ਦੋਸ਼ੀ ਕਰਾਰ ਦੇ ਦਿਆ ਗਿਆ ਥਾ, ਅੱਜ ਫੈਸਲਾ ਸੁਣਾਇਆ ਗਿਆ, ਯਾਨੀ ਕਿ ਉਮਰ ਕੈਦ। ਕੀ ਕੀ ਫੈਕਟ ਫਾਈਂਡਿੰਗ ਰਹੇ ਉਮਰ ਕੈਦ ਦੇ ਨਾਲ ਹੋਰ ਵੀ ਕੁਝ?
ਸਰ ਦੇਖੋ, ਆਲਰੇਡੀ ਜਿਵੇਂ ਫਰਾਈਡੇ ਨੂੰ ਇਹਨਾਂ ਨੂੰ ਕਨਵਿਕਸ਼ਨ ਡਿਕਲੇਅਰ ਹੋ ਗਈ ਸੀ ਜੀ, ਤੇ ਅੱਜ ਮੰਡੇ ਤਾਰੀਖ ਰੱਖੀ ਹੋਈ ਸੀਗੀ for the pronouncement of sentence, ਜਿਸ ਸੈਂਟੈਂਸ ਦੇ ਵਿੱਚ ਅੱਜ ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਕੋਰਟ ਨੇ ਪ੍ਰੋਨਾਂਸ ਕੀਤੀ ਹੈ ਜੀ ਅੰਡਰ ਸੈਕਸ਼ਨ ਤਿੰਨ ਸੌ ਦੋ, ਤੇ ਤਿੰਨ ਦੋ ਇੱਕ ਅੱਠ ਦੇ ਵਿੱਚ ਤਿੰਨ ਇਅਰਸ ਕੀਤੀ ਆ ਤੇ ਇੱਕ ਇੱਕ ਈਅਰ ਕੀਤੀ ਆ ਉਹਨਾਂ ਦੇ ਦੋ ਸੌ ਇੱਕ ਚ। ਤੇ ਬਾਕੀ ਟੋਟਲ ਫਾਈਨ ਜਿਹੜਾ ਹੋਇਆ ਚਾਰ ਲੱਖ ਦਾ ਹੋਇਆ ਇੱਕ ਵਿਕਟਿਮ, ਇੱਕ ਅਕਿਊਜ਼ਡ ਦਾ। ਟੋਟਲ ਇਹਨੂੰ ਮਲਟੀਪਲਾਈ ਕਰੇ ਵਿਦ ਪੰਜ ਤਾਂ ਵੀਹ ਲੱਖ ਰੁਪਇਆ ਫਾਈਨ ਹੁੰਦਾ।
ਯਾਨੀ ਕਿ ਵੀਹ ਲੱਖ ਦਾ ਫਾਈਨ ਜਿਹੜਾ ਹੈ।
ਵੀਹ ਲੱਖ ਪੈਸੇ ਸਾਰੇ ਪਰਿਵਾਰਾਂ ਨੂੰ ਜਾਣਗੇ ਜੀ।
ਪੰਜ ਅਕਿਊਜ਼ਡ?
ਪੰਜ ਅਕਿਊਜ਼ਡ ਨੇ, ਪੰਜ।
ਪੰਜ ਅਕਿਊਜ਼ਡ, ਯਾਨੀ ਕਿ ਉਮਰ ਕੈਦ ਟਿਲ ਡੈਥ ਦੱਸਿਆ ਹੈ ਜਾਂ ਫਿਰ ਕਿਸ ਤਰ੍ਹਾਂ ਸਰ?
ਨਹੀਂ, ਸਿਰਫ ਉਹਨਾਂ ਨੇ word rigorous imprisonment with life imprisonment, rigorous imprisonment life.
ਰਿਗਰਸ। ਤਾਂ ਇਹ ਸੰਤੁਸ਼ਟ ਨੇ ਪਰਿਵਾਰ ਜਾਂ ਫਿਰ ਕਿਸ ਤਰ੍ਹਾਂ?
ਹਾਂਜੀ ਸਰ, ਦੇਖੋ ਹੁਣ ਕੋਰਟ ਆਪਣੇ ਵੱਲੋਂ ਵੱਧ ਤੋਂ ਵੱਧ ਇਹੀ ਸਜ਼ਾ ਦੇ ਸਕਦਾ ਸੀ।
ਠੀਕ ਹੈ। ਤੇ ਕੀ ਨਾਂ ਸੀ ਇਹਨਾਂ ਦਾ?
ਛਿੰਦਾ ਸਿੰਘ।